ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਮੈਂ ਕੁਝ ਦਿਨ ਪਹਿਲਾਂ ਵੀਡੀਓ ਬਣਾਈ ਸੀ ਵੀ ਲੱਖੇ ਸਿਧਾਣੇ ਵੀਰ ਨੇ ਅਪਾਰ ਆਈਡੀ ਦਾ ਮੁੱਦਾ ਚੱਕਿਆ ਸੀ। ਮੈਂ ਉਹਦੇ ਉੱਪਰ ਆਪਣਾ ਪੁਆਇੰਟ ਆਫ ਵਿਊ ਦਿੱਤਾ ਸੀ ਤੇ ਲੋਕ ਨਾ ਪੂਰੀ ਵੀਡੀਓ ਦੇਖਦੇ ਨਹੀਂ ਹੈਗੇ, ਉਹਦੇ ਨੀਚੇ ਆ ਕੇ ਪਤਾ ਨਹੀਂ ਕੀ ਕੁਛ ਲਿਖਣ ਲੱਗ ਜਾਂਦੇ ਨੇ। ਸਹਿਣਸ਼ੀਲਤਾ ਲੋਕਾਂ 'ਚ ਘੱਟ ਹੈ ਤੇ ਉਹ ਮੈਨੂੰ ਲੱਖੇ ਸਿਧਾਣੇ ਦਾ ਵਿਰੋਧੀ ਸਾਬਿਤ ਕਰਨ ਲੱਗੇ ਹੋਏ ਸੀ। ਦੋਸਤੋ, ਮੈਂ ਲੱਖੇ ਸਿਧਾਣੇ ਵੀਰ ਦਾ ਵਿਰੋਧੀ ਨਹੀਂ ਹੈਗਾ। lakhasidhana ਵੀਰ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ, ਉਹ ਲੋਕਾਂ ਨੂੰ ਸਮੱਸਿਆਵਾਂ ਤੋਂ ਜਾਣੂ ਕਰਾ ਰਿਹਾ। ਮੈਂ ਆ ਤੁਸੀਂ ਵੀਡੀਓ ਦੇਖੋ, ਲੱਖੇ ਸਿਧਾਣੇ ਵੀਰ ਨੇ ਕੀ ਕਿਹਾ।
ਸੋ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨਾ ਕੁ ਅਸੀਂ ਤੁਹਾਡੇ ਲਈ ਰੋਜ਼ ਤੜਫਦੇ ਹਾਂ, ਤੜਫਦੇ ਤੜਫ ਹੀ ਆ ਯਾਰ, ਰੋਜ਼ ਕੋਈ ਨਾ ਕੋਈ ਹਮਲਾ ਹੋ ਜਾਂਦਾ, ਕਦੇ ਕਿਸੇ ਪਾਸਿਓਂ, ਕਦੇ ਕਿਸੇ ਪਾਸਿਓਂ, ਸਾਡੀ ਐਂ ਕਲਪਨਿਆਂ ਦੀ ਜ਼ਿੰਦਗੀ ਲੰਘ ਜਾਣੀ ਆ।
ਦੋਸਤੋ, ਤੁਸੀਂ ਦੇਖਿਆ ਵੀ lakhasidhana ਵੀਰ ਵੀ ਇਹੀ ਕਹਿ ਰਿਹਾ ਵੀ ਹਮਲੇ ਹੋ ਰਹੇ ਨੇ। ਦੋਸਤੋ, ਜਿਹੜਾ ਸਰਕਾਰਾਂ ਹੁੰਦੀਆਂ ਨੇ ਨਾ, ਸਰਕਾਰਾਂ ਕਾਨੂੰਨ ਬਣਾ ਕੇ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਹੁੰਦੀਆਂ ਨੇ। ਉਹ ਕਾਨੂੰਨ ਮਾੜੇ ਵੀ ਹੋ ਸਕਦੇ ਨੇ, ਚੰਗੇ ਵੀ ਹੋ ਸਕਦੇ ਨੇ। ਭਾਰਤ ਦੇ ਲੋਕਤੰਤਰ ਦੇ ਵਿੱਚ ਕੀ ਹੈ ਵੀ ਆਪਾਂ ਐਮ ਐਲ ਏ ਚੁਣਦੇ ਹਾਂ, ਐਮ ਐਲ ਏ ਗਾਹਾਂ ਮੁੱਖ ਮੰਤਰੀ ਚੁਣਦੇ ਆ। ਇਸੇ ਤਰ੍ਹਾਂ ਆਪਾਂ ਐਮ ਪੀ ਚੁਣਦੇ ਹਾਂ, ਐਮ ਪੀ ਗਾਹਾਂ ਪ੍ਰਧਾਨ ਮੰਤਰੀ ਚੁਣਦੇ, ਅਤੇ ਉਹ ਪੰਜ ਸਾਲ ਵਾਸਤੇ ਉੱਪਰ ਬਹਿ ਜਾਂਦੇ ਨੇ ਅਤੇ ਉਹ ਕਾਨੂੰਨ ਛਾਪੀ ਜਾਂਦੇ ਨੇ। ਕਦੇ ਤਿੰਨ ਮਾੜੇ ਕਾਨੂੰਨ, ਜਿਹੜੇ ਕਾਲੇ ਕਾਨੂੰਨ ਕਿਹਾ ਜਾਂਦਾ, ਜਿਨ੍ਹਾਂ ਵਾਸਤੇ ਹਜੇ ਵੀ ਕਿਸਾਨਾਂ ਧਰਨਾ ਚੱਲ ਰਿਹਾ, ਤਾਂ ਹੋਰ ਵੀ ਬਹੁਤ ਸਾਰੇ ਕਾਨੂੰਨ ਨੇ ਜਿਹੜੇ ਉਹ ਛਾਪਦੇ ਰਹਿੰਦੇ ਨੇ। ਅਤੇ ਮੈਂ ਕੀ ਕਹਿਣਾ ਚਾਹ ਰਿਹਾ ਸੀ ਉਸ ਵੀਡੀਓ ਦੇ ਵਿੱਚ ਕਿ ਨਾਗਰਿਕਾਂ ਕੋਲ ਇੱਕ ਅਧਿਕਾਰ ਹੋਣਾ ਚਾਹੀਦਾ, ਜਿਹਨੂੰ ਕਹਿੰਦੇ ਨੇ ਵੋਟ ਵਾਪਸੀ ਅਧਿਕਾਰ, ਜਿਹਦੇ ਰਾਹੀਂ ਜੇ ਨਾਗਰਿਕਾਂ ਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਮਾੜੇ ਕਾਨੂੰਨ ਛਾਪ ਰਿਹਾ ਜਾਂ ਮੁੱਖ ਮੰਤਰੀ ਮਾੜੇ ਕਾਨੂੰਨ ਛਾਪ ਰਿਹਾ, ਤਾਂ ਉਹਨੂੰ ਬਦਲੇ, ਨਾਗਰਿਕ ਪ੍ਰਧਾਨ ਮੰਤਰੀ ਨੂੰ ਬਦਲ ਪਾਉਣ, ਮੁੱਖ ਮੰਤਰੀ ਨੂੰ ਬਦਲ ਪਾਉਣ, ਉਹਨਾਂ ਕੋਲੇ ਅਧਿਕਾਰ ਹੋਣਾ ਚਾਹੀਦਾ। ਇਹਨੂੰ ਵੋਟ ਵਾਪਸੀ ਅਧਿਕਾਰ ਕਹਿੰਦੇ ਨੇ। ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਉਦੋਂ ਵੀ ਮੈਂ ਦਿੱਤਾ ਸੀ, ਹੁਣ ਵੀ ਦਿੱਤਾ, ਤੁਸੀਂ ਪੜ੍ਹ ਸਕਦੇ ਹੋ। ਇਹ ਡਰਾਫਟ ਹੈ, ਇਹਨੂੰ ਪੜ੍ਹਨਾ ਹੀ ਪੈਣਾ ਦੋਸਤੋ। ਬਾਕੀ ਮੈਂ ਵੀ ਕੋਸ਼ਿਸ਼ ਕਰੂੰਗਾ ਸੌਖੇ ਤਰੀਕੇ ਨਾਲ ਸਮਝਾਉਣ ਦੀ ਕਿ ਉਹ ਪ੍ਰਕਿਰਿਆ ਕੀ ਹੈ ਜਿਹਦੇ ਰਾਹੀਂ ਆਪਾਂ ਪੰਜ ਸਾਲ ਤੋਂ ਪਹਿਲਾਂ ਹੀ ਪ੍ਰਧਾਨ ਮੰਤਰੀ ਨੂੰ ਹਟਾ ਸਕਦੇ ਹਾਂ ਜਾਂ ਮੁੱਖ ਮੰਤਰੀ ਨੂੰ ਹਟਾ ਸਕਦੇ ਹਾਂ। ਉਹ ਕਾਨੂੰਨ ਲਾਗੂ ਕਰਵਾਉਣਾ ਪੈਣਾ, ਕਿਉਂਕਿ ਵਾਰ-ਵਾਰ ਜਿਹੜੇ ਹੈਗੇ ਨੇ ਇਹ ਸਰਕਾਰਾਂ ਕਾਨੂੰਨ ਛਾਪਦੀਆਂ ਨੇ ਅਤੇ ਲੋਕਾਂ ਦੇ ਵਿਰੋਧੀ ਕਾਨੂੰਨ ਛਾਪਦੀਆਂ ਨੇ, ਫਿਰ ਲੋਕ ਧਰਨੇ ਲਾਉਂਦੇ ਨੇ, ਪ੍ਰਦਰਸ਼ਨ ਕਰਦੇ ਨੇ, ਸ਼ਹੀਦੀਆਂ ਪ੍ਰਾਪਤ ਕਰਦੇ ਨੇ ਅਤੇ ਲੱਖੇ ਸਿਧਾਣੇ ਵੀਰ ਵਰਗੇ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਕਿ ਉਹਨਾਂ ਦਾ ਵਿਰੋਧ ਕਰਦੇ ਨੇ। ਪਰ ਜੇ ਨਾਗਰਿਕਾਂ ਕੋਲ ਇੱਕ ਇਸ ਤਰ੍ਹਾਂ ਦਾ ਅਧਿਕਾਰ ਮਿਲ ਜਾਵੇ ਨਾਗਰਿਕਾਂ ਨੂੰ, ਜਿਹਦੇ ਰਾਹੀਂ ਨਾਗਰਿਕ ਘਰੇ ਬੈਠੇ ਵੋਟ ਵਾਪਸੀ ਕਰ ਸਕਣ ਅਤੇ ਨਾਗਰਿਕਾਂ ਦਾ ਜਿਹੜਾ ਡਰ ਹੈ ਉਹ ਚੁਣੇ ਹੋਏ ਨੇਤਾਵਾਂ ਦੇ ਮਨ ਦੇ ਵਿੱਚ ਹੋਵੇ ਵੀ ਸਾਨੂੰ ਇਹ ਹਟਾ ਦੇਣਗੇ ਵੋਟ ਵਾਪਸੀ ਕਰਕੇ, ਫਿਰ ਉਹ ਮਾੜੇ ਕਾਨੂੰਨ ਨਹੀਂ ਛਾਪਣਗੇ। ਬਸ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਖਤਮ ਕਰੂੰਗਾ। ਦੋਸਤੋ, ਮੈਂ ਲੱਖੇ ਸਿਧਾਣੇ ਵੀਰ ਦਾ ਕੋਈ ਵਿਰੋਧੀ ਨਹੀਂ ਹੈਗਾ, ਮੈਂ ਸਿਰਫ ਆਪਣੀ ਇੱਕ ਗੱਲ ਰੱਖਣਾ ਚਾਹੁੰਦਾ ਸੀ ਅਤੇ ਆਉਣ ਵਾਲੀ ਵੀਡੀਓ 'ਚ ਵੀ ਮੈਂ ਆਪਣੀ ਗੱਲ ਰੱਖੂੰਗਾ। ਉਹ ਕਿਤਾਬ ਤੁਸੀਂ ਵੀ ਪੜ੍ਹ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ, ਅਤੇ ਮੈਂ ਵੀ ਪੜ੍ਹ ਕੇ ਉਹਦੇ ਵਿੱਚੋਂ ਤੁਹਾਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਉਹਦੇ ਵਿੱਚ ਕੀ ਲਿਖਿਆ, ਕਿਸ ਤਰ੍ਹਾਂ ਚੰਗੇ ਕਾਨੂੰਨ ਛਾਪ ਕੇ ਦੇਸ਼ ਨੂੰ ਜਾਂ ਰਾਜ ਨੂੰ ਮਜ਼ਬੂਤ ਕੀਤਾ ਜਾ ਸਕਦਾ, ਲੋਕਾਂ ਦੇ ਜੀਵਨ ਪੱਧਰ ਨੂੰ ਵਧੀਆ ਬਣਾਇਆ ਜਾ ਸਕਦਾ, ਅਤੇ ਮਾੜੇ ਕਾਨੂੰਨ ਛਾਪ ਕੇ ਲੋਕਾਂ ਦੇ ਜੀਵਨ ਪੱਧਰ ਨੂੰ ਮਾੜਾ ਬਣਾਇਆ ਜਾ ਸਕਦਾ, ਗਰੀਬ ਬਣਾਇਆ ਜਾ ਸਕਦਾ, ਘਟੀਆ ਬਣਾਇਆ ਜਾ ਸਕਦਾ। ਅਤੇ ਉਹ ਕਾਨੂੰਨ ਨੇ ਜਿਹੜੇ ਉਹ ਪੜ੍ਹਨੇ ਜ਼ਰੂਰੀ ਨੇ ਦੋਸਤੋ। ਮੈਂ ਵਾਰ-ਵਾਰ ਕਹਿੰਦਾ, ਤੁਸੀਂ ਵੀ ਪੜ੍ਹੋ, ਲੱਖੇ ਸਿਧਾਣੇ ਵੀਰ ਨੂੰ ਵੀ ਇਹ ਵੀਡੀਓ ਭੇਜੋ ਅਤੇ ਉਹ ਕਾਨੂੰਨ ਪੜ੍ਹੇ ਜਿਹੜੇ ਕਾਨੂੰਨਾਂ ਨਾਲ ਲੋਕਾਂ ਦਾ ਜੀਵਨ ਪੱਧਰ ਹੈ ਜਿਹੜਾ ਉਹ ਸਵਰਗ ਬਣ ਸਕਦਾ। ਉਹ ਡਰਾਫਟ ਪੜ੍ਹਨੇ ਜ਼ਰੂਰੀ ਨੇ। ਮੈਂ ਵੀ ਪੜ੍ਹ ਰਿਹਾ ਅਤੇ ਮੈਂ ਹੁਣ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਇਸ ਕਰਕੇ ਮੈਂ ਨਹੀਂ ਕੋਈ ਵੀ ਗੱਲ ਕਹਿ ਪਾਇਆ, ਅਤੇ ਮੈਂ ਹੁਣ ਉਹ ਕਾਨੂੰਨ ਪੜ੍ਹ ਕੇ ਤੁਹਾਡੇ ਤੱਕ ਵੀਡੀਓ ਲੈ ਕੇ ਆਊਂਗਾ। ਉਮੀਦ ਕਰਦਾ ਤੁਸੀਂ ਵੀ ਉਹ ਕਾਨੂੰਨ ਪੜ੍ਹੋਗੇ। ਧੰਨਵਾਦ ਦੋਸਤੋ।